ਲਾਇਆ ਕਿਤੇ ਲਾਇਆ ਕਿਤੇ ਕਿਹੜੀ ਜਗ੍ਹਾ ਤੇ ਲਾਇਆ ਜੀ ਅਹ ਨਾਲਾਂ ਦਾ ਲਾਇਆ ਜੀ? ਹਾਏ ਤੇਰਾ ਨਸ਼ਾ ਤੇ ਕਹਿੰਦੇ ਬੰਦ ਹੋ ਗਿਆ ਇੰਨੀਆਂ ਰੈਲੀਆਂ ਤੁਹਾਡੇ ਪਿੰਡ ਰੈਲੀ ਨਹੀਂ ਇਹ ਵੇਖੀ ਡਿੱਗਣਾ ਪਈ ਹੁੰਦਾ ਕੀ ਇਹਨੇ ਇਹਦੇ ਨਾਲ ਟੀਕਾ ਲਾਇਆ ਹੁਣ ਕੀ ਹੋਣ ਡਿਆ?
ਉਹ ਨਹੀਂ ਵੇਖੋ ਆ ਤੁਹਾਡੇ ਸਾਹਮਣੇ।
ਆ ਮੋਰ ਬਣਿਆ ਹੁਣ ਚੰਗਾ ਲੱਗਣ ਡਿਆ। ਆਂਦੇ ਜਾਂਦੇ ਵੇਖਣ ਡਿਆ ਉਹ ਗਾਰੇ ਦੇ ਵਿੱਚ ਸਿਰ ਸੁੱਟਿਆ ਸੀ। ਭਗਵੰਤ ਮਾਨ ਤੇ ਕਹਿੰਦਾ ਨਸ਼ਾ ਬੰਦ ਕਰਤਾ ਵਾ 31 ਤਰੀਕ ਦਾ।
ਤੇ ਕਹਿੰਦੇ ਕਿ ਧੁੰਦ ਬੰਦ ਹੋ ਗਿਆ।
ਹੁਣ ਤੇ ਨਸ਼ਾ ਬੰਦ ਹੋ ਗਿਆ। ਧਰਤੀ ਮੇਰੀ ਮਾਂ ਹੈ ਕਹਿੰਦੇ। ਵੇਖ ਲੋਕੀ ਮਜ਼ਾਕ ਬਣ ਜਾਂਦਾ ਨਾ ਬੰਦਾ ਆਪ ਹੀ ਮਜ਼ਾਕ ਬਣਾਉਂਦੇ ਆ ਆਪਣਾ।
ਕਹਿੰਦੇ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਕਿ 31 ਮਈ 2025 ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ। ਦੱਸੋ ਫਿਰ ਪੰਜਾਬੀਓ, ਪੰਜਾਬ ਹੋਇਆ ਨਸ਼ਾ ਮੁਕਤ ਜਾਂ ਫਿਰ ਨਹੀਂ? ਜਾਂ ਫਿਰ ਤੁਹਾਨੂੰ ਤਾਜ਼ਾ ਤਰੀਨ ਸਾਹਮਣੇ ਆਈਆਂ ਕੁਝ ਤਸਵੀਰਾਂ ਦਿਖਾਈਏ ਜੋ ਤੁਸੀਂ ਦੇਖ ਵੀ ਰਹੇ ਹੋ। ਇਹ ਤਸਵੀਰਾਂ ਜੋ ਤੁਹਾਡੀ ਸਕਰੀਨ ਤੇ ਨੇ, ਇਹ ਨਾ ਸਿਰਫ ਪੰਜਾਬ ਸਰਕਾਰ ਦੇ ਉਸ ਦਾਅਵੇ ਨੂੰ ਝੁਠਲਾਉਂਦੀਆਂ ਨੇ ਜੋ ਕੀਤਾ ਗਿਆ ਸੀ ਵੀ 31 ਮਈ 2025 ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਸਗੋਂ ਪੰਜਾਬ ਸਰਕਾਰ ਵੱਲੋਂ ਕਰੋੜਾਂ ਰੁਪਏ ਖਰਚ ਕਰਕੇ ਜੋ ਇੱਕ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ, ਉਸ ਦੀ ਵੀ ਪੋਲ ਖੋਲਦੀ ਨਜ਼ਰ ਆਉਂਦੀ ਹੈ। ਇਹ ਤਸਵੀਰ ਸਾਹਮਣੇ ਆਈ ਹੈ ਬਟਾਲੇ ਤੋਂ। ਇਹ ਨੌਜਵਾਨ ਇੱਥੇ ਬੈਠਾ ਕੋਈ ਸਿਜਦਾ ਨਹੀਂ ਕਰ ਰਿਹਾ, ਨਾ ਇਹ ਧਰਤੀ ਨੂੰ ਮੱਥਾ ਟੇਕ ਰਿਹਾ ਹੈ, ਸਗੋਂ ਨਸ਼ੇ ਵਾਲਾ ਇੰਜੈਕਸ਼ਨ ਲਾਉਣ ਤੋਂ ਬਾਅਦ ਇਹ ਬੇਸੁੱਧ ਹੋ ਕੇ ਮੁੱਦਾ ਪਿਆ ਹੈ। ਇਹ ਤਸਵੀਰਾਂ ਨੇ ਪੰਜਾਬ ਦੀਆਂ, ਇਹ ਤਸਵੀਰਾਂ ਨੇ ਬਟਾਲੇ ਦੀਆਂ। ਤੁਸੀਂ ਵੀ ਦੇਖੋ ਇਸ ਮੁੰਡੇ ਦੇ ਹਾਲਾਤ ਤੇ ਆਪ ਦੱਸੋ ਪੰਜਾਬ ਸਰਕਾਰ ਦਾ ਵਾਅਦਾ ਸੱਚਾ ਸੀ ਜਾਂ ਫਿਰ ਝੂਠਾ।
ਓਏ ਕੀ ਆ? ਟੀਕਾ ਲਾ ਲਿਆ ਵਾ? ਕਿੱਥੇ ਆ? ਕਿੱਥੋਂ ਲਿਆ ਵਾ?
ਕਿੱਥੇ ਕਿੱਥੇ ਲੱਗਾ ਕਿੱਥੇ ਈ?
ਕਿੱਥੇ ਲੱਗਾ ਟੀਕਾ ਕੀ ਕਰਦਾ ਕੀ ਆ
ਲਿਆ ਕਿੱਥੋਂ ਈ?
ਲੈ ਕਿੱਥੋਂ ਆ?
ਲਿਆ ਕਿੱਥੋਂ ਈ?
ਲਿਆ ਕੇ ਇੱਥੇ ਮੁੰਡਾ ਸੀ।
ਕਿਹੜਾ ਮੁੰਡਾ
ਮਿਲ ਜਾਂਦਾ ਰਮਾਨ ਨਾਲ
ਨਹੀਂ ਰਾਮ ਨਾਲ ਪਤਾ ਨਹੀਂ ਭਾਈ ਮੇਰਾ ਕਾਦੀਆਂ ਜਾਣਾ ਸ਼ਹਿਰ।
ਕਾਦੀਆਂ ਤੋਂ ਆਇਆ
ਹਾਂਜੀ।
ਇੱਥੇ ਲੈਣਾ ਹੈ?
ਨਹੀਂ ਲੈਣ ਨਹੀਂ ਆਇਆ।
ਹਾਂ ਤਾਂ ਫੜਿਆ ਤੇਗਾ ਟੀਕਾ ਇੱਥੇ
ਮੈਂ ਦਿਹਾੜੀ ਲਾਉਂਦਾ ਨਾ ਇੱਥੇ। ਆਹੋ ਉੱਥੇ ਪਈ ਥੱਲੇ।
ਲੰਮੇ ਕੋ ਪਿਆ ਗਾੜੀ
ਹਾਂਜੀ।
ਲੰਮੇ ਕੋ ਪਿਆ
ਲਾਇਆ ਕਿੱਥੇ ਲਾਇਆ ਕਿੱਥੇ ਕਿਹੜੀ ਜਗ੍ਹਾ ਤੇ ਲਾਇਆ ਈ?
ਇਹ ਨਹੀਂ ਮੈਂ ਯਾਰ।
ਨਹੀਂ ਲਾਇਆ ਕਿਹੜੀ ਜਗ੍ਹਾ ਤੇ?
ਹਾਂਜੀ।
ਲਾਇਆ ਕਿਹੜੀ ਜਗ੍ਹਾ ਤੇ?
ਆ ਬਾਹਰ ਨਾਲਾਂ ਚ
ਕਿੱਥੇ ਵਿਖਾਈ? ਵਹਾ ਵਾ ਬਾਹ ਵਿਖਾਈ ਕਿੱਥੇ ਲਾਇਆ ਈ?
ਨਾਲਾਂ ਚ।
ਅੱਛਾ, ਨਾਲਾ ਦਾ ਲਾਇਆ ਈ? ਹਾਏ ਤੇਰਾ ਕੰਮ ਵੇ ਪੁੱਤ ਕਿੰਨੇ ਪੈਸੇ ਕਮਾਨਾ
ਭਾਜੀ ਦਿਹਾੜੀ ਦਿੰਦੇ ਸਾਡੇ
ਆ ਤੇ ਫਿਰ Bhagwant Mann ਤੇ ਕਹਿੰਦਾ ਨਸ਼ਾ ਬੰਦ ਕਰਤਾ ਵਾ 31 ਤਰੀਕ ਦਾ।
ਤੇ ਲੈਂਦੇ ਕਿੱਥੋਂ ਹੁਣ ਤਾਂ ਬੰਦ ਹੋ ਗਿਆ।
ਹੁਣ ਤਾਂ ਨਸ਼ਾ ਬੰਦ ਹੋ ਗਿਆ।
ਹਾਂ ਏਦਾਂ ਦੇਈ ਜਾਂਦੇ ਆ। ਕਿਸੇ ਨਾ ਕਿਸੇ ਏਦਾਂ ਵਿੱਚ ਮਾਰ ਲੈਂਦੇ ਇੱਥੇ।
ਹੂੰ
ਤੇ ਕਿਸੇ ਜਿਸ ਤਰ੍ਹਾਂ ਵਾ ਕੱਲ ਪਰਸੋਂ ਹੀ
ਤੂੰ ਕਿੱਥੋਂ ਲਿਆਇਆ ਸਾਹਮਣੇ?
ਹੂੰ
ਮੁੰਡੇ ਨਾਲ ਪੈਸੇ ਪਾਲੇ ਤੇ ਉਹ ਐ ਦਵਾਉਣਾ ਲੈ ਕੇ ਚਲ ਗਏ ਫੜਾ
ਹੂੰ
ਹੁਣ ਕਿੱਥੋਂ ਲਿਆਇਆ ਤੂੰ ਸਾਹਮਣੇ?
ਹੈਂ?
ਕਿੱਥੋਂ ਲਿਆਇਆ ਹੁਣ?
ਪਤਾ ਨਹੀਂ ਮੁੰਡਾ ਇੱਥੇ ਇੱਕ ਆਇਆ ਏ।
ਹਾਂ।
ਉਹ ਮੈਨੂੰ ਪਛਾਣ ਪਛਾਣ ਚ ਨਹੀਂ ਤੇ ਮੈਂ ਭਾਜੀ ਲਿਆ ਕੋ ਚਾਰ ਸੌ ਦਾ।
ਕਿੰਨੇ ਦਾ?
ਓਏ ਹੋਏ, ਦਿਹਾੜੀ ਕਿੰਨੀ ਹੈ?
ਚਾਰ ਸੌ ਦਾ?
ਦਿਹਾੜੀ ਭਾਜੀ ਛੇ ਸੌ ਸਾਢੇ ਪੰਜ ਸੌ।
ਕਾ ਵਿਆਹ ਦਾ ਪੁੱਤ ਕੀ ਘਰ ਖੜੇਗਾ ਕਿੱਦਾਂ ਖਾਏਗਾ ਕਿੱਦਾਂ ਕਰੇਗਾ?
ਆ ਹੁਣ ਤੇ ਐਤਕੀ ਆ ਡੇਢ ਮਹੀਨਾ ਹੋ ਗਿਆ ਈ।
ਹੂੰ
ਮਹੀਨਾ ਕੁ ਕੋਈ ਪੈਸਾ ਨਹੀਂ ਲੱਗਾ ਘਰ।
ਹੂੰ
ਥੋੜੇ ਬਹੁਤੇ ਆ ਮੰਮੀ ਹੁਣ ਸੇਵਾ ਏਦਾਂ ਕਰੋ।
ਹੁੰਦਾ ਕੀ ਇਹਨੇ ਇਹਦੇ ਨਾਲ ਟੀਕਾ ਲਾਇਆ ਸੀ, ਹੁਣ ਕੀ ਹੋਣ ਡਿਆ?
ਉਹ ਨਹੀਂ ਵੇਖੋ ਆ ਤੁਹਾਡੇ ਸਾਹਮਣੇ।
ਆ ਮੋਰ ਬਣਿਆ ਹੁਣ ਚੰਗਾ ਲੱਗਣ ਡਿਆ। ਆਂਦੇ ਜਾਂਦੇ ਵੇਖਣ ਡਿਆ ਹੋਵੇ ਗਾਰੇ ਦੇ ਵਿੱਚ ਸਿਰ ਸੁੱਟਿਆ ਈ।
ਆ ਇਹ ਉਹ ਕੋਈ ਨਹੀਂ ਭਾਜੀ।
ਖੜਾ ਕਿੱਥੇ ਆ ਇਸ ਟਾਈਮ ਕਿੱਥੇ ਖਲੋਤਾ ਹੈ ਕਿਹੜਾ ਇੱਕ ਇਲਾਕਾ ਵਾ? ਕਿਹੜਾ ਇਲਾਕਾ?
ਮੈਂ ਬਟਾਲੇ ਆ।
ਨਹੀਂ ਬਟਾਲੇ ਕਿਹੜੀ ਜਗ੍ਹਾ ਵਾ? ਇਹ ਕਿਹੜਾ ਇਲਾਕਾ?
ਮੱਲਾ ਕਿਹੜਾ ਹੈ?
ਇਹ ਕਿਹੜਾ ਮਹੱਲਾ ਵਾ?
ਮਹੱਲੇ ਦਾ ਨੀ ਮੈਨੂੰ ਇੰਨਾ ਪਤਾ ਕੈਂਪਾਂ ਦੇ ਰਹਿਣਾ ਮੈਂ ਤੇ।
ਅੱਛਾ ਅੱਛਾ ਕੈਂਪ ਆ।
ਇਹਨੂੰ ਵੀ ਕੈਂਪ ਹੀ ਕਹਿੰਦੇ
ਹਮ।
ਲਾਇਆ ਕਿੱਥੇ ਤੂੰ ਹਾਲ ਨਹੀਂ ਤਾਂ ਕਰ ਭਲਾ।
ਨਹੀਂ ਨਲਾਂ ਚ ਲਾਇਆ ਨਲਾਂ ਚ ਲਾਇਆ ਉਹ ਥੋੜਾ ਵਿਖਾਣਾ ਉਹਨੇ ਵਿਚਾਰੇ ਨੂੰ ਨਲਾਂ ਚ ਥੋੜਾ ਵਿਖਾਣਾ। ਨਸ਼ਾ ਤੇ ਕਹਿੰਦੇ ਬੰਦ ਹੋ ਗਿਆ ਇੰਨੀਆਂ ਰੈਲੀਆਂ ਤੁਹਾਡੇ ਪਿੰਡ ਰੈਲੀ ਨਹੀਂ ਹੇ ਵੇਖੀ ਡਿੱਗਣਾ ਪਈ।
ਨਹੀਂ ਨਹੀਂ
ਹੈਂ? ਧਰਤੀ ਮੇਰੀ ਮਾਂ ਹੈ ਕਹਿੰਦੇ। ਵੇਖ ਲੋਕੀ ਮਜ਼ਾਕ ਬਣ ਜਾਂਦਾ ਨਾ ਪਤਾ ਆਪ ਹੀ ਮਜ਼ਾਕ ਬਣਾਉਂਦੇ ਆ ਆਪਣਾ। ਕੀ ਮਿਲਦਾ ਨਸ਼ਾ ਕਰਕੇ ਵੇਖ ਆਪਾਂ ਨੂੰ? 600 ਰੁਪਏ ਤਾਂ ਦਿਹਾੜੀ ਹੈ ਹੁਣ ਦਿਹਾੜੀ ਵੀ ਤੇਰੇ ਕੋਲ ਲੱਗਣੀ ਨਹੀਂ ਅੱਜ ਕਿ ਲੱਗ ਜੇਗੀ?
ਦਿਹਾੜੀ ਤਾਂ ਲਾਉਣੀ ਆ।